ਇਸ ਵੀਡੀਓ 'ਚ ਬਈ ਆਪਾਂ ਤੁਹਾਨੂੰ ਅੰਦੋਲਨ ਦਿਖਾਵਾਂਗੇ, ਪਹਿਲੇ ਦਿਨ ਤੋਂ ਅੰਦੋਲਨ, ਜਦੋਂ ਮਹਿਲਾ ਚੌਂਕ ਤੋਂ ਅੰਦੋਲਨ ਜਿਹੜਾ ਚੱਲਿਆ ਸੀਗਾ ਉਹ ਦਿਖਾਵਾਂਗੇ। ਹੁਣ ਆਪਾਂ ਇੱਕ ਮਤਲਬ ਕਿ ਪਾਰਟ ਲੈ ਕੇ ਆ ਰਹੇ ਹਾਂ, ਪਹਿਲਾ ਪਾਰਟ, ਦੂਜਾ ਪਾਰਟ, ਜਿਹਦੇ ਵਿੱਚ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਮਤਲਬ ਕਿ ਜਿੱਥੇ ਤੱਕ ਅੰਦੋਲਨ ਆ ਜਿਹੜਾ ਉਹ ਚੱਲੀ ਜਾਂਦਾ, ਉਹ ਤੁਹਾਨੂੰ ਵੀਡੀਓ ਦੇ ਵਿੱਚ ਮਿਲੂਗਾ। ਇਸ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਆਜੋ ਆਪਾਂ ਦੇਖਦੇ ਹਾਂ ਇਹ ਮਹਿਲਾ ਚੌਂਕ ਦਾ ਇਕੱਠ ਆ ਬਈ, ਤੇ ਉਦੋਂ ਬਾਅਦ ਤੁਹਾਨੂੰ ਇਕੱਠ ਹੋਰ ਦਿਖਾਉਂਦੇ ਆਂਗੇ ਵੀ ਮਹਿਲਾ ਚੌਂਕ ਕਿੱਡਾ ਵੱਡਾ ਇਕੱਠ ਸੀ। ਦੇਖ ਸਕਦੇ ਹੋ ਇਹ ਮਹਿਲਾ ਚੌਂਕ ਦਾਣਾ ਮੰਡੀ ਵਿੱਚ ਇਕੱਠ ਸੀਗਾ ਤੇ ਪਹਿਲੇ ਦਿਨ ਤੋਂ ਅੰਦੋਲਨ ਜਿਹੜਾ ਸ਼ੁਰੂ ਕਰਿਆ ਹੋਇਆ ਹੈਗਾ, ਉਹ ਸਾਰੀਆਂ ਸਾਰੀਆਂ ਤਸਵੀਰਾਂ, ਸਾਰੀਆਂ ਵੀਡੀਓ ਤੁਹਾਨੂੰ ਸ਼ੇਅਰ ਕਰਾਂਗੇ। ਆਜੋ ਦੋਸਤੋ।
ਦੋਸਤੋ, ਵੀਡੀਓ ਨੂੰ ਕਰਿਓ ਸ਼ੇਅਰ ਤੇ ਦੇਖ ਸਕਦੇ ਹੋ ਤੁਹਾਨੂੰ ਮੈਂ ਲੰਗਰ ਦਿਖਾਣਾ ਬਾਈ, ਇਹ ਨਹੀਂ ਰੁਕਦੇ ਹੈਗੇ ਲੰਗਰ, ਇਹ ਬਾਬੇ ਨਾਨਕ ਨੇ ਚਲਾਏ ਹੋਏ ਲੰਗਰ ਨੇ। ਦੇਖ ਲਓ ਬਾਈ, ਇਹ ਬਾਬੇ ਨਾਨਕ ਦੇ ਚਲਾਏ ਹੋਏ ਲੰਗਰ ਨੇ। ਇੱਕ ਪਾਸੇ ਕਹਿੰਦੇ ਭੁੱਖੇ ਮਾਰ ਦਾਂਗੇ, ਦੂਜੇ ਪਾਸੇ ਚੌਲ ਤੇ ਚਾਹ ਚੱਲੀ ਜਾਂਦੀ ਹੈਗੀ। ਦੇਖ ਸਕਦੇ ਹੋਗੇ ਮਿੱਠੇ ਚੌਲ ਚੱਲ ਰਹੇ ਨੇਗੇ, ਪ੍ਰਸ਼ਾਦਾ ਪਾਣੀ ਚੱਲ ਰਿਹਾ ਹੈਗਾ ਤੇ ਪਰੌਂਠੇ ਚੱਲ ਰਹੇ ਨੇਗੇ। ਤੇ ਦੇਖ ਲਓ ਦੋਸਤੋ, ਚੱਲੀ ਜਾਂਦੇ ਨੇ, ਸੇਵਾ ਚੱਲੀ ਜਾਂਦੀ ਆ, ਇਹ ਨਹੀਂ ਦਬਦੇ ਹੈਗੇ। ਚਾਹ ਦੇਖੋ ਦੋਸਤੋ, ਚਾਹ ਦੇਗਿਆਂ ਦੇ ਵਿੱਚ ਚਾਹ ਚੱਲੀ ਜਾਂਦੀ ਹੈਗੀ। ਵੀਡੀਓ ਸ਼ੇਅਰ ਕਰਿਓ। ਇਹ ਆ ਪੰਜਾਬ ਦਾ ਰੰਗ ਜਿਹੜਾ ਵੀਹ ਰੁਪਈਆਂ ਦਾ ਲੰਗਰ ਚਲਾਇਆ ਹੋਇਆ ਤੱਕ ਜਿਹੜਾ ਚੱਲੀ ਜਾਂਦਾ ਹੈਗਾ। ਦੇਖ ਲਓ ਮਹਿਲਾ ਚੌਂਕ ਦੀਆਂ ਤਸਵੀਰਾਂ। ਮਹਿਲਾ ਚੌਂਕ ਦੇ ਵਿੱਚ ਬਈ ਹੁਣ ਇਹ ਵਿੱਚ ਅਮਿਤ ਸ਼ਾਹ ਆਪ ਆ ਰਿਹਾ ਹੈਗਾ, ਹੁਣ ਅਮਿਤ ਸ਼ਾਹ ਆਪ ਪਹੁੰਚਿਆ ਹੋਇਆ ਹੈਗਾ,
ਆ ਮਿੱਠੇ ਚੌਲ, ਨੂਣ ਵਾਲੇ ਚੌਲ, ਚਾਹ ਬਾਈ, ਚਾਹ ਦਾ ਲੰਗਰ ਚੱਲ ਰਿਹਾ ਪਿੰਡ ਮਹਿਲਾ ਚੌਕ ਵੱਲੋਂ।
ਜਿੱਥੇ ਚੌਲ ਚੱਲੀ ਜਾਂਦੇ ਨੇ।
ਨਾਲੇ ਉੱਥੇ ਮੜਾ ਪੂਰਾ ਹੋ ਜੂਗਾ ਹੁਣ ਤਾਂ ਭਾਈ ਆ। ਆ ਜਾ ਬਾਈ, ਮਿੱਠੇ ਚੌਲ, ਨੂਣ ਵਾਲੇ ਚੌਲ, ਚਾਹ ਦਾ ਲੰਗਰ ਚੱਲ ਰਿਹਾ ਪਿੰਡ ਮਹਿਲਾ ਚੌਕ ਵੱਲੋਂ, ਖੁੱਲਾ ਲੰਗਰ ਵਰਤਿਆ ਜਾ ਰਿਹਾ ਬਾਈ। ਆ ਜਾ, ਮਿੱਠੇ ਚੌਲ, ਮਸ਼ਰੂਮ ਵਾਲੇ ਚੌਲ, ਚਾਹ ਪੀ ਲਓ ਬਈ, ਪਿੰਡ ਮਹਿਲਾ ਚੌਕ ਵੱਲੋਂ ਖੁੱਲਾ ਲੰਗਰ। ਆ ਜਾ, ਚਾਹ ਪਾ ਆ ਜਾਓ ਬਈ, ਆ ਜਾਓ, ਮਿੱਠੇ ਚੌਲ, ਮਸ਼ਰੂਮ ਵਾਲੇ ਚਾਵਲ, ਪਰੌਂਠੇ।
ਹਾਂਜੀ ਦੋਸਤੋ, ਆਪਾਂ ਪਹੁੰਚ ਚੁੱਕੇ ਹਾਂ ਮਹਿਲਾ ਚੌਂਕ। ਤੁਹਾਨੂੰ ਮਹਿਲਾ ਚੌਂਕ ਦੀਆਂ ਲਾਈਵ ਤਸਵੀਰਾਂ ਦਿਖਾ ਰਹਾਂਗੇ। ਤੇ ਦੋਸਤੋ, ਮਹਿਲਾ ਚੌਂਕ ਦੇ ਵਿੱਚ ਬਹੁਤ ਸਾਰੇ ਟਰੈਕਟਰ ਟਰਾਲੀਆਂ ਜਿਹੜੇ ਇਕੱਠੇ ਹੋਏ ਨੇ, ਤੁਹਾਨੂੰ ਮੈਂ ਦਿਖਾ ਸਕਦਾ ਹਾਂ ਬਾਈ। ਬਹੁਤ ਜ਼ਿਆਦਾ ਇਕੱਠ ਹੈਗਾ ਮਹਿਲਾ ਚੌਂਕ ਦੇ ਵਿੱਚ ਤੇ ਕਿਸਾਨ ਵੀਰ ਬਹੁਤ ਹੁੰਮ ਹੁਮਾ ਕੇ ਪਹੁੰਚੇ ਹੋਏ ਨੇਗੇ। ਦੋਸਤੋ, ਵੀਡੀਓ ਸ਼ੇਅਰ ਤੁਸੀਂ ਨੇ ਕਰਨੀ ਹੈ। ਦੇਖ ਸਕਦੇ ਹੋਗੇ ਟਰਾਲੀਆਂ ਟਰੈਕਟਰਾਂ ਦੇ ਵਿੱਚ ਕਾਫਲਾ, ਤੁਹਾਨੂੰ ਬਹੁਤ ਵੱਡਾ ਕਾਫਲਾ ਵੀ, ਘੱਟ ਤੋਂ ਘੱਟ ਵੀਹ ਤੋਂ ਤੀਹ ਕਿੱਲਿਆਂ ਦੇ ਵਿੱਚ ਮੰਡੀ ਹੈਗੀ ਤੇ ਜਿਹੜੀ ਮਤਲਬ ਕਿ ਹੁੰਮ ਹੁਮਾ ਕੇ ਭਰੀ ਹੋਈ ਹੈਗੀ। ਤੁਹਾਨੂੰ ਮੈਂ ਟਰੈਕਟਰ ਟਰਾਲੀਆਂ ਦਿਖਾ ਦਾਂ ਬਾਈ। ਤਿਆਰੀਆਂ ਜਿਹੜੀਆਂ ਖਿੱਚ ਰੱਖੀਆਂ ਨੇ ਬਾਬਿਆਂ ਨੇ, ਹੁਣ ਦਿੱਲੀ ਜਾ ਕੇ ਬੈਰੀਕੇਡ ਤੋੜ ਦਿੰਦੀਆਂ। ਦੇਖ ਸਕਦੇ ਹੋ ਚਾਹ ਪਾਣੀ ਚੱਲ ਰਿਹਾ ਖੁੱਲਾ ਤੇ ਉਦੋਂ ਬਾਅਦ ਜਿਹੜਾ ਬੈਰੀਕੇਡ ਆ ਜਿਹੜਾ ਤੋੜਿਆ ਜਾਊਗਾ।
ਦਿੱਲੀ ਜਾਣ ਦੀਆਂ ਤਿਆਰੀਆਂ, ਟੈਂਕੀਆਂ ਟੂੰਕੀਆਂ ਬਾਈ ਤਿਆਰ ਨੇ, ਹੁਣ ਬੈਰੀਗੇਟਾਂ ਨੂੰ ਜਾ ਕੇ ਪਾਉਣਗੇ ਕਿਸਾਨ ਹੱਥ। ਵੀਡੀਓ ਸ਼ੇਅਰ ਕਰ ਦਿਓ ਦੋਸਤੋ, ਤੁਸੀਂ ਵੀਡੀਓ ਨੂੰ ਸ਼ੇਅਰ ਕਰਕੇ ਵੀਡੀਓ ਵੱਧ ਤੋਂ ਵੱਧ ਪਹੁੰਚਾਇਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਦੇਖ ਸਕਦੇ ਹੋ ਚਾਹ ਪਾਣੀ ਪੀ ਜਾਂਦੇ ਹੈਗੇ, ਟਰਾਲੀਆਂ ਟਰੈਕਟਰਾਂ ਤੇ ਚੜੇ ਹੋਏ ਨੇ ਕਿਸਾਨ ਹੁਣ। ਇਹ ਮਹਿਲਾ ਚੌਕ ਦੀ ਵੀਡੀਓ ਦੋਸਤੋ, ਮਹਿਲਾ ਚੌਕ ਜਿਹੜਾ ਬਹੁਤ ਵੱਡਾ ਇਕੱਠ ਹੋਇਆ ਹੋਇਆ ਹੈਗਾ, ਦੇਖ ਸਕਦੇ ਹੋ ਬਾਈ। ਤੇ ਤੁਹਾਨੂੰ ਇੱਕ ਟਰੈਕਟਰ ਵੀ ਦਿਖਾਵਾਂਗੇ ਜਿਹੜਾ ਮਤਲਬ ਕਿ ਬਹੁਤ ਸੋਹਣਾ ਤਿਆਰ ਕਰਿਆ ਹੋਇਆ ਹੈਗਾ। ਸਤਿ ਸ਼੍ਰੀ ਅਕਾਲ ਜੀ। ਤੇ ਹਰਿਆਣੇ ਚੋਂ ਪਹੁੰਚੇ ਹੋਏ ਨੇ ਕਿਸਾਨ, ਕਰਦਿਆਂ ਚੋਂ ਗੱਲਬਾਤ ਆਪਾਂ ਕਿੱਥੋਂ ਪਹੁੰਚੇ ਹੋਏ ਨੇ ਕਿੱਥੋਂ। ਤੇ ਤਾਊ ਜੀ ਤੇ ਆਪਣਾ ਇੱਕ ਤਾਂ ਕਿੱਥੋਂ ਪਹੁੰਚੇ ਹੋ ਜੀ ਤੁਸੀਂ?
ਜੀ, ਅਬੋਹਰ
ਅਸੀਂ ਅਬੋਹਰ ਤੋਂ।
ਅਬੋਹਰ ਤੋਂ ਪਹੁੰਚੇ ਹੋਏ ਹੋਗੇ, ਠੀਕ ਹੈ।
ਅਬੋਹਰ ਤੋਂ ਜੀ।
ਤੇ ਕਦੋਂ ਆਏ ਸੀ ਜੀ ਉਰੇ?
ਹੁਣੇ ਆਏ ਆ ਜੀ।
ਅੱਜ
ਅਜੇ ਹੁਣੀ ਆਏ ਹੋਗੇ,
ਹਾਂ,
ਅੱਜ ਪਹੁੰਚੇ ਜੀ।
ਠੀਕ ਹੈ। ਤੇ ਫਿਰ ਹੁਣ ਫਿਰ ਆਪਾਂ ਚਾਲੇ ਪਾਉਣੇ ਨੇ ਥੋੜੇ ਸਮੇਂ ਦੇ ਵਿੱਚ, ਕੀ ਕਹਿਣਾ ਚਾਹੋਗੇ ਸਰਕਾਰ ਨੂੰ?
ਜ- ਜ਼ਰੂਰ ਜੀ, ਹਾਂਜੀ।
ਸਰਕਾਰ ਨੂੰ ਬੇਨਤੀਆਂ ਤਾਂ ਬਹੁਤ ਕਰ ਲੀਆਂ ਜੀ, ਬੇਨਤੀ ਤਾਂ ਹੁਣ ਸੁਣਦੀ ਨਹੀਂ, ਤੇ ਹੁਣ ਫਿਰ ਆਰ ਪਾਰ ਵਾਲੀ ਗੱਲ ਹੈ।
ਹਾਂਜੀ, ਠੀਕ ਹੈ, ਠੀਕ ਹੈ,
ਬੇਨਤੀਆਂ ਕਰਕੇ ਤਾਂ ਬਹੁਤ ਵੇਖ ਲਈ, ਜੇ ਬੇਨਤੀ ਸੁਣਦੀ ਤਾਂ ਕੋਈ ਕਹਾਣੀ ਨਹੀਂ ਸੀ, ਬੇਨਤੀ ਸਰਕਾਰ ਸੁਣਦੀ ਨਹੀਂ।
ਠੀਕ ਹੈ, ਠੀਕ ਹੈ। ਤੇ ਹੁਣ ਜਿਹੜੀਆਂ ਮੰਗਾਂ ਜਿਹੜੀਆਂ ਉਹ ਮਨਾਉਣ ਆਪਾਂ ਦਿੱਲੀ ਜਾ ਰਹੇ ਹਾਂਗੇ, ਜਿਹੜਾ ਰਾਹ ਦੇ ਵਿੱਚ ਬੈਰੀਗੇਟ ਕਰੇ ਹੋਏ ਨੇ ਸਰਕਾਰ ਨੇ, ਉਹਨਾਂ ਤੇ ਕੀ ਕਹਿਣਾ ਚਾਹੋਗੇ ਵੀ ਕੀ ਸਰਕਾਰ ਕਿਸਾਨ?
ਉਹ ਬਾਰਡਰ ਬਣਾਤਾ ਜੀ, ਪੰਜਾਬ ਨੂੰ ਅੱਡ ਕਰਤਾ, ਉਹ ਪਾਕਿਸਤਾਨ ਵਾਲਾ ਤੇ ਅਮ, ਪੰਜਾਬ ਵਾਲਾ ਜਿਵੇਂ ਤਾਰਬੰਦੀ ਹੋਈ ਹੈ ਨਾ, ਉਵੇਂ ਸਿਸਟਮ ਕਰਤਾ ਵੀ ਪੰਜਾਬ ਤਾਂ ਅੱਡ ਹੀ ਹੈ, ਫਿਰ ਅੱਡ ਕਰ ਹੀ ਦਿਓ ਨਾ ਸਿਸਟਮ ਸਾਰਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ,
ਬਾਰਡਰ ਝੋਨੇ ਵੇਲੇ ਖੁੱਲ ਜਾਂਦੇ ਐ, ਕਣਕ ਵੇਲੇ ਖੁੱਲ ਜਾਂਦੇ ਐ, ਤੇ ਜਦੋਂ ਹੁਣ ਸਾਨੂੰ ਸਾਨੂੰ ਲੋੜ ਹੈ ਆਪਦੇ ਹੱਕ ਮੰਗਣ ਲਈ, ਉਦੋਂ ਖੁੱਲਦੇ ਨਹੀਂ।
ਠੀਕ ਹੈ, ਆਪਦੇ, ਠੀਕ ਹੈ, ਠੀਕ ਹੈ। ਦੋਸਤੋ ਜਿਵੇਂ ਆਪਾਂ ਮਿਲੇ ਆਗੇ ਕਿਸਾਨ ਵੀਰ ਅਜੇ ਆਈ ਜਾਂਦੇ ਆ ਅੱਗੇ, ਜਿਵੇਂ ਬਾਰਡਰ ਬਣਾਤਾ ਹਨਾ, ਤੇ ਅੱਗੇ ਆਪਾਂ ਕਰਦੇ ਆ ਜੋ ਗੱਲ ਗੱਲਬਾਤ ਕਿਸਾਨਾਂ ਨਾਲ।
ਬਹੁਤ ਆਈ ਜਾਂਦੇ ਆ ਜੀ ਸਾਡੇ ਤੋਂ ਪਿੱਛੇ ਵੀ।
ਤੇ ਇੱਕ ਵਾਰ ਨਾਰਾ ਹੋ ਜੇ ਜੀ ਕਿਸਾਨ ਜਥੇਬੰਦੀ ਦਾ,
ਭਾਰਤੀ ਕਿਸਾਨ ਸਿੱਧੂ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ,
ਭਾਰਤੀ ਕਿਸਾਨ ਸਿੱਧੂ ਵਰ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ। ਦੇਖ ਸਕਦੇ ਦੋਸਤੋ ਕਿਸਾਨਾਂ ਦਾ ਜਿਹੜਾ ਉਤਸ਼ਾਹ ਹੈਗਾ ਉਹ ਇਹ ਦੱਸਦੇ ਜਾ ਕੇ ਮੋਦੀ ਨੂੰ ਵੀ ਕਿਸਾਨ ਆ ਜਿਹੜੇ ਉਹ ਦਬਣ ਵਾਲੇ ਨਹੀਂ ਹੈਗੇ, ਤੇ ਹੁਣ ਉਹ ਤੈਨੂੰ ਦਬਾਉਣ ਵਾਸਤੇ ਆ ਰਹੇ ਨੇ, ਪਹਿਲਾਂ ਵੀ ਦੱਬ ਕੇ ਗਏ ਨੇ। ਜਿਵੇਂ ਕਿਸਾਨ ਵਿੱਚ ਕਹਿੰਦੇ ਨੇ ਨਾ ਵੀ ਇੱਕ ਵਾਰੀ ਤਾਂ ਅਸੀਂ ਇਹਦੇ ਨਾਲ ਨਜਿੱਠ ਲਿਆ, ਦੁਬਾਰੇ ਫੇਰ ਨਜਿੱਠਣ ਆਵਾਂਗੇ। ਟਰੈਕਟਰ ਦਾ ਦੇਖ ਸਕਦੇ ਹੋ ਦੋਸਤੋ, ਬਹੁਤ ਵੱਡਾ ਇਕੱਠ ਹੈਗਾ। ਵੀਡੀਓ ਸ਼ੇਅਰ ਕਰ ਦਿਓ, ਕਿਸਾਨ ਭਰਾ ਹਜੇ ਆਈ ਜਾਂਦੇ ਨੇਗੇ, ਹਜੇ ਟਰਾਲੀਆਂ ਦੇ ਵਿੱਚ ਸਹੂਲਤਾਂ ਦੇਖ ਲਓ ਤੁਸੀਂ, ਚਾਹ ਪਾਣੀ ਜਿਹੜਾ ਚੱਲੀ ਜਾਂਦਾ ਗਾ, ਚਾਹ ਪਾਣੀ ਚੱਲੀ ਜਾਂਦਾ। ਘੱਟ ਤੋਂ ਘੱਟ ਮਹੀਨੇ ਦੋ ਮਹੀਨੇ ਦਾ ਰਾਸ਼ਨ ਆ ਜਿਹੜਾ ਉਹ ਲੈ ਕੇ ਆਏ ਸੀਗੇ। ਤੇ ਪ੍ਰਸ਼ਾਦਾ ਪਾਣੀ ਤੁਹਾਨੂੰ ਮੈਂ ਦਿਖਾਉਣਾ, ਛੇ ਮਹੀਨਿਆਂ ਦਾ ਰਾਸ਼ਨ ਆ ਜਿਹੜਾ ਉਹ ਇਕੱਠਾ ਇਕੱਠਾ ਕਰਕੇ ਲੈ ਕੇ ਆਏ ਨੇ। ਦੇਖੋ ਪ੍ਰਸ਼ਾਦਾ ਪਾਣੀ ਚੱਲੀ ਜਾਂਦਾ, ਕੋਈ ਚੱਕਰ ਨਹੀਂ ਹੈਗਾ,
ਚੱਲੀ ਜਾਂਦੇ ਆ ਗੁਰੂ ਦੇ ਲੰਗਰ ਟੁੱਟ ਵਰਤਦੇ ਰਹਿੰਦੇ ਆ।
ਠੀਕ ਆ। ਤੇ ਇਹ ਵੱਟਾਂ ਤੇ ਬਹਿ ਕੇ ਖਾਣ ਵਾਲੇ, ਪ੍ਰਸ਼ਾਦੇ ਖਾਣ ਵਾਲੇ ਕਿਸਾਨ ਨੇ, ਕੋਈ ਇਹ ਨਹੀਂ ਹੈਗਾ ਵੀ ਜੇ ਆਪਾਂ ਕਹਿੰਦੇ ਆ ਵੀ ਮੈਂ ਪੈਰ ਤੇ ਮਿੱਟੀ ਨਹੀਂ ਲੱਗਣ ਦੇਣੀ ਹੈਗੀ। ਦੋਸਤੋ ਦੇਖੋ ਬਹੁਤ ਵੱਡਾ ਕਾਫਲਾ ਬਾਈ, ਮਹਿਲਾ ਚੌਂਕ ਦੇ ਵਿੱਚ ਬਹੁਤ ਵੱਡਾ ਕਾਫਲਾ ਹੈਗਾ। ਵੀਡੀਓ ਸ਼ੇਅਰ ਕਰ ਦਿਓ ਦੋਸਤੋ।
ਅੱਗੇ ਤੱਕ ਪਹੁੰਚਾਇਓ। ਬਹੁਤ ਵੱਡਾ ਕਾਫਲਾ ਚੱਲ ਪਏ ਕਿਸਾਨ, ਹੁਣ ਮੈਂ ਕਹਿੰਦਾ ਚੱਲਣ ਦੀ ਤਿਆਰੀ 'ਚ ਹੀ ਨੇ, ਤਲ- ਚੱਲਣ ਦੀ ਤਿਆਰੀ 'ਚ ਹੀ ਨੇ। ਦੇਖ ਸਕਦੇ ਹੋਗੇ ਛੇ ਮਹੀਨੇ ਦਾ ਰਾਸ਼ਨ, ਕੋਈ ਸੱਤ ਮਹੀਨੇ ਦਾ, ਕੋਈ ਅੱਠ ਮਹੀਨੇ ਦਾ, ਦੇਖ ਸਕਦੇ ਹੋ ਬਾਈ।